ਇੱਕ ਤਾਂ ਮੱਝ ਸਾਊ ਹੋਵੇ, ਖੜ ਕੇ ਦੁੱਧ ਦੇਵੇ, ਵੀ ਜਦੋਂ ਬੰਦਾ ਥੱਲੇ ਬਹਿ ਜਾਏ ਤੇ ਮੱਝ ਦੇ ਮੂਹਰੇ ਚਾਹੇ ਦਾਣਾ ਵੀ ਪਿਆ ਜਾਂ ਹਰਾ ਪਿਆ ਖੁਰਲੀ ਚ, ਤੇ ਛੱਡ ਕੇ ਪਿੱਛੇ ਹੋ ਕੇ ਖੜੇ ਜਿਹੜਾ ਪਸ਼ੂ ਗਾਲਾਂ ਕਰਨ ਲੱਗ ਜੇ ਚਵਾਈ ਟਾਈਮ, ਉਹ ਦੁੱਧ ਜ਼ਿਆਦਾ ਚੰਗਾ ਮੰਨਿਆ ਜਾਂਦਾ ਬਾਈ।
ਹਾਂਜੀ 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 ਠੀਕ ਹੈ ਗੱਲ। ਆ ਲੈ ਆ ਲੈ ਰਾਜੂ ਲੈ ਆ। ਠੀਕ ਹੈ ਗੱਲ। ਆ ਝੋਟੀ ਯਾਰ
ਜਿਹੜੀ ਮੱਝ ਗਾਲਾਂ ਕਰਦੀ ਦੁੱਧ ਚਵਾਉਂਦੀ ਆ, ਉਹ ਜਾਣੀ ਆਪਦੇ ਵਿੱਤ ਨਾਲੋਂ ਵੀ ਜ਼ਿਆਦਾ ਦੁੱਧ ਕੱਢ ਜਾਂਦੀ ਆ ਬਾਈ ਕਈ ਵਾਰੀ।
ਹਾਂਜੀ। ਠੀਕ ਹੈ ਗੱਲ। ਥੱਲਿਓਂ ਦਾ ਆ ਯਾਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਕੋਈ ਚੀਜ਼ ਘੜ ਕੇ ਤਿਆਰ ਕਰੀ ਹੁੰਦੀ ਆ, ਉਹ ਗੱਲਬਾਤ ਆ। ਥੱਲਿਓਂ ਥਣ ਲੱਗਿਆ ਵੀ ਪੂਰੀ ਬਿਰਲ ਤੇ ਆ ਤੇ ਆਰਡਰ ਵੀ ਉਹੀ ਗੱਲ ਆ, ਸਟਿਚ ਆਰਡਰ ਨੇ। ਇੱਧਰ ਨੂੰ ਦਿਖਾ ਦੀ ਹੁਣ ਅਗਲੇ ਬੰਨਿਓ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਾਹਲੀ ਖਾਸ ਹੋਣ ਵਾਲੀ ਆ, ਕਿਉਂਕਿ ਜਿਹੜੇ ਸੱਜਣ ਕੋਲੇ ਅੱਜ ਪਹੁੰਚਿਆ ਨਾ, ਡਿਮਾਂਡ ਇਹਦੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਤਕੜੇ ਕੱਪਾਂ ਤੇ ਸ਼ੀਲੂ ਵਰਗੇ ਸੱਜਣਾ ਦੀ, ਖੁਸ਼ੀ ਵਰਗੇ ਸੱਜਣਾ ਦੀ ਮੰਗ ਆ ਵੀ ਲੰਮੇ ਸਮੇਂ ਤੋਂ ਯਾਰ ਕਮੈਂਟ ਲਾ ਲਓ ਹਨਾ, ਸੱਜਣਾ ਦੇ ਕਮੈਂਟ ਆ ਰਹੇ ਤੇ ਫੋਨ ਵੀ ਆ ਰਹੇ ਤੇ ਵੀ ਯਾਰ ਬਾਈ ਦੀ ਵੀਡੀਓ ਕਵਰ ਕਰੋ, ਚਿਰ ਹੋ ਗਿਆ ਕਵਰ ਕਰੀ ਨੂੰ, ਕਿਉਂਕਿ ਇਹ ਸੱਜਣ ਦੀ ਵੀਡੀਓ ਦੇ ਵਿੱਚ ਜਾਨਵਰ ਵੀ ਟੌਪ ਕੁਆਲਿਟੀ ਦੇ ਹੁੰਦੇ ਨੇ ਤੇ ਨਾਲ ਨਾਲ ਸੱਜਣੋਂ ਪਸ਼ੂਆਂ ਦੇ ਮਾਮਲੇ 'ਚ ਜਾਣਕਾਰੀ ਭਰਪੂਰ ਗੱਲਾਂ ਵੀ ਇਹ ਸੱਜਣ ਸਮੇਂ-ਸਮੇਂ ਤੇ ਦੱਸਦਾ ਰਹਿੰਦਾ। ਅੱਜ ਦਿਖਾਊਂਗਾ ਤਿੰਨ ਝੋਟੀਆਂ ਟੌਪ ਕੁਆਲਿਟੀ ਦੀਆਂ, ਦੋ ਤਿਆਰ ਦੁੱਧ ਵਾਲੀਆਂ ਤੇ ਇੱਕ ਜਿਹੜੀ ਆ ਝੋਟੀ ਆ ਨਾ, ਆਹ ਆਹ ਹਾਥੀ ਦਾ ਬੱਚਾ ਹੀ ਕਹਿ ਸਕਦੇ ਆ ਆਪਾਂ ਇਹਨੂੰ, ਇਹਨੇ ਸੂਣਾ ਦੂਜਾ ਸੂਆ। ਤੇ ਇੱਕ ਤਰਸ ਮੋਟਾ ਜਿਹਾ ਕੈਮਰਾ ਉਧਰ ਮਾਰ ਦੇ ਓਏ, ਉਹ ਤਾਜੀ ਸੂਈ ਬੱਚੀ ਦਿਖਾਊਂਗਾ ਚੰਗੇ ਦੁੱਧ ਵਾਲੀ। ਤੇ ਬਾਕੀ ਹੁਣ ਉਹ ਸੱਜਣ ਨਾਲ ਮਿਲਿਆ ਇਹ ਦਿੰਨੇ ਆ, ਕਿਉਂਕਿ ਉਤਸੁਕਤਾ ਜਿਹੜੀ ਸੱਜਣਾ ਦੀ ਵਧੀ ਜਾਂਦੀ ਆ। ਆ ਜਾ ਅੜੀ ਫਿਰ, ਆ ਜਾ ਓਏ ਸੱਜਣਾ, ਹੋਰ ਕਿਵੇਂ ਆ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ। ਕਿਸਾਨ ਪਸ਼ੂ ਪਾਲਕ ਦੀ YouTube channel ਦੀ ਟੀਮ ਸਾਡੇ ਡੱਲਾ ਨਗਰ ਦੇ ਵਿੱਚ ਪਹੁੰਚੀ ਹੈ, ਸੋ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਸਾਡੇ ਸੱਜਣ ਦਾ।
ਓਏ ਤਰਸ ਗਏ ਸੱਜਣਾ ਅਸੀਂ ਤਾਂ, ਅਸੀਂ ਤਾਂ
ਅਸੀਂ ਵੀ ਤਰਸੇ ਪਏ ਸੀ ਵੱਡੇ ਭਾਈ ਤੈਨੂੰ ਮਿਲਣ ਨੂੰ, ਦੇਖਣ ਨੂੰ। ਔਰ
ਤੇ ਆਪਣੇ ਸੱਜਣ ਵੀ ਯਾਰ ਬਾਹਲੇ ਤਰਸ ਗਏ, ਡੇਲੀ ਕਮੈਂਟਾਂ 'ਚ ਵੀ ਡਿਮਾਂਡ ਤੀ ਤੇ ਫੋਨ ਤਾਂ ਐ ਸਮਝ ਲਾ ਵੀ ਯਾਰ ਪੰਜ ਤੋਂ ਦਸ ਫੋਨ ਆਪਣੇ ਕੋਲ ਡੇਲੀ, ਅੰਮ੍ਰਿਤਸਰ ਏਰੀਆ ਲਾ ਲਓ ਵੀ ਕੋਈ ਐਸਾ ਏਰੀਆ ਨਹੀਂ ਜਿੱਥੋਂ ਫੋਨ ਨਹੀਂ ਆਇਆ ਬਾਈ ਦੇ ਮਾਮਲੇ 'ਚ।
ਮੇਰੇ ਕੋਲੇ ਵੀ ਤਕਰੀਬਨ ਦਸ ਦਸ ਪੰਦਰਾਂ ਪੰਦਰਾਂ ਫੋਨ ਬਾਈ ਦਿਹਾੜੀ ਦੇ ਬਾਹਰਲੀਆਂ ਕੰਟਰੀਆਂ ਤੋਂ ਵੀ, ਜਿਹੜੇ ਸੱਜਣ ਚਲੋ ਜਿਨ੍ਹਾਂ ਨੇ ਨਹੀਂ ਵੀ ਜਾਨਵਰ ਆਪਣੇ ਤੋਂ ਲਏ, ਕਿ ਸਿਰਫ ਆਪਣੇ ਜਾਨਵਰ ਦੇਖਣਾ ਤੇ ਔਰ ਆਪਣੀ ਵੀਡੀਓ ਸੁਣਨਾ ਪਸੰਦ ਕਰਦੇ ਸੀ ਜਿਹੜੇ, ਉਹਨਾਂ ਸੱਜਣਾ ਦੇ ਵੀ ਬਹੁਤ ਫੋਨ ਆਏ, ਮੈਨੂੰ ਕਾਲਾਂ ਆਈਆਂ ਵੀ ਬਾਈ ਜੀ ਤੁਸੀਂ ਜਾਂ ਕੰਮ ਬੰਦ ਕਰਤਾ ਜਾਂ ਕੀ ਗੱਲ ਹੋ ਗਈ, ਕੀ ਬਾਤ ਹੋ ਗਈ।
ਹਾਂਜੀ। ਹਾਂਜੀ ਹਾਂਜੀ ਠੀਕ ਹੈ ਗੱਲ।
ਸੋ ਥੋੜਾ ਸੀਗਾ ਸਾਡਾ ਕੋਈ ਘਰ ਦਾ ਹੀ ਮੈਟਰ ਸੀਗਾ ਬਾਈ, ਇਹ ਰਿਸ਼ਤੇਦਾਰੀ, ਹਾਂ ਕੋਈ ਪ੍ਰੋਬਲਮ ਸੀਗੀ, ਥੋੜਾ ਰਿਸ਼ਤੇਦਾਰੀ 'ਚ ਜਾਣਾ ਪੈ ਗਿਆ ਤੇ ਸਿਸਟਰ ਕੋਲੇ ਹੀ ਉਹਨਾਂ ਦੇ ਮਸ਼ੀਨਾਂ ਮਸ਼ੂਨਾਂ ਸੀਗੀਆਂ, ਕੰਬਾਈਨਾਂ ਦੋ, ਉਹ ਉੱਥੋਂ ਤੋਂ ਬਸ ਜਮਾਂ ਉਧਰ ਹਾੜੀ।
ਠੀਕ ਹੈ ਜੀ। ਹਾਂ, ਉਹ ਸੌ ਪ੍ਰੋਬਲਮਾਂ ਹੋ ਜਾਂਦੀਆਂ ਨੇ। ਠੀਕ ਹੈ ਜੀ। ਹਾਂ, ਐਮਪੀ ਵਗ ਗਿਆ ਤੂੰ।
ਹਾਂ ਨਾ ਐਮਪੀ ਤਾਂ ਨਹੀਂ ਸੀ, ਤਾਂ ਇੱਧਰ ਪੰਜਾਬ 'ਚ ਹੀ ਬਾਈ।
ਅੱਛਾ, ਹਰ ਤੀਜੇ ਚੌਥੇ ਦਿਨ ਹੁਣ ਮਿਲਾਂਗੇ ਆਪਾਂ ਜੇ ਗੱਲ ਕਰ ਲਈਏ। ਹਾਂ, ਇਹਦੇ ਲੇਵਾ ਲੂਵਾ ਮੈਂ ਦਿਖਾਈ ਕਰ।
ਜ਼ਰੂਰ ਜੀ ਜ਼ਰੂਰ, ਹਫ਼ਤੇ 'ਚ ਦੋ ਵਾਰ ਮਿਲਿਆ ਕਰਾਂਗੇ ਬਾਈ।
ਹਾਂ, ਇੱਥੋਂ ਕਰ ਲਈਏ ਸਟਾਰਟ ਆ ਝੋਟੀ ਤੋਂ।
ਹਾਂਜੀ ਹਾਂ।
ਲੈ ਰਾਜੂ ਖੋਲ ਕੇ ਤੋਰ ਦੇ ਇਹਨੂੰ। ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ? ਇਧਰਲੇ ਬੰਨੇ ਹੋ ਜਾ, ਐ ਨੂੰ ਤੋਰਦੀ ਰਾਜੂ ਝੋਟੀ।
ਇਹ ਦੂਜੇ ਸੂਏ ਢਿੱਲੋਂ ਸਾਹਿਬ ਝੋਟੀ ਸੂਈ ਹੋਈ ਆ ਜੀ।
ਹਾਂਜੀ। ਅੱਛਾ, ਦੂਜੇ ਸੂਏ ਸੂਈ ਆ। ਕਿੰਨੇ ਟਾਈਮ ਦੀ ਸੂਈ ਆ?
ਇਹਨੂੰ ਸੂਈ ਨੂੰ ਤਕਰੀਬਨ ਇੱਕ ਹਫ਼ਤਾ ਹੋ ਗਿਆ ਬਾਈ, ਹਫ਼ਤੇ ਤੋਂ ਵੀ ਸ਼ਾਇਦ ਘੱਟ ਹੀ ਹੋਇਆ, ਪੰਜਵਾਂ ਛੇਵਾਂ ਦਿਨ ਹੋਊਗਾ ਆਪਣੇ ਕੋਲੇ ਆਈ ਨੂੰ, ਅੱਜ ਤੀਜਾ ਦਿਨ ਹੋ ਗਿਆ।
ਅੱਛਾ, ਇੱਕ ਬੱਚਾ ਕੀ ਆ ਨਾਲ ਇਹਦੇ?
ਇਹਦੇ ਮਗਰ ਕੱਟੀ ਆ ਬਾਈ।
ਮਗਰ ਇਹਦੇ ਹੈਗੀ ਆ ਫੀਮੇਲ ਕਾਫ।
ਤੇ ਦੁੱਧ ਹੁਣ ਜੇ ਆਮਨੇ ਗੱਲ ਕਰ ਲਈਏ ਕੰਡੇ ਤੇ ਧਰਨ ਵਾਲਾ ਕਿੰਨਾ, ਮੈਨੂੰ ਪਤਾ ਵੀ ਤੂੰ ਦੁੱਧ ਕੰਡੇ ਵਾਲੀ ਨਾਪਦਾ ਹੁੰਦਾ, ਲੀਟਰ ਤਾਂ ਰੱਖਦਾ ਨਹੀਂ।
ਚੌਦਾਂ, ਹਾਂ ਲੀਟਰ ਤਾਂ ਬਾਈ ਆਪਣੇ ਕੋਲੇ ਹੈ ਵੀ ਹੈ ਨਹੀਂ ਘਰੇ, ਲੀਟਰ ਹੀ ਹੈ ਨਹੀਂ ਆਪਣੇ ਦੁੱਧ ਮਿਲਣ ਵਾਲਾ ਤਾਂ।
ਅੱਛਾ
ਕੰਡਾ ਜ਼ਰੂਰ ਹੈਗਾ, ਜਦੋਂ ਤੋਂ ਆਪਾਂ ਇਸ ਫੀਲਡ ਦੇ ਵਿੱਚ ਆਏ ਆ ਕੰਡਾ ਲੈ ਕੇ ਹੀ ਆਪਾਂ ਫੀਲਡ 'ਚ ਆਏ ਸੀ।
ਹਾਂ ਪੱਕਾ। ਅੱਛਾ ਆ ਕਮਾ ਦੇ ਕਮਾ ਦੇ ਰਾਜੂ ਇਹਨੂੰ ਦਵਾ ਦੇ ਕਿਹੜਾ, ਬੱਚੇ ਕਰਕੇ ਕਰਦੀ ਆ ਥੋੜਾ ਜਿਹਾ ਕਰਦਾ।
ਹਾਂ, ਚੌਦਾਂ ਕਿਲੋ ਦੁੱਧ ਜਾਣੀ ਹੁਣ ਬਾਈ ਇਹਦੇ ਕੋਲੇ ਤਿਆਰ ਹੋਊਗਾ ਝੋਟੀ ਕੋਲੇ।
ਅੱਛਾ
ਹਾਂ, ਬੱਚੇ ਦਾ ਬਾਹਲਾ ਕਰਦੀ ਐ।
ਨਾ ਠੀਕ ਆ ਗੱਲ। ਹਾਂ ਬੱਚੇ ਕਰਕੇ ਕਰਦੀ ਆ ਥੋੜਾ ਜਿਹਾ, ਇਹੀ ਜੀ ਗੱਲ ਨਹੀਂ। ਆ ਦੇਖ ਲਓ ਸੱਜਣੋ, ਆ ਇਹਦੇ ਨਾਲ ਕੱਟੀ ਆ ਬਾਈ, ਕੱਟੀ ਤੇ ਯਾਰ ਮੈਂ ਭੱਜ ਕੇ ਆ ਕੇ ਖੜ ਗਈ, ਉਦਾਂ ਦੀ ਇਹੀ ਜੀ ਕੋਈ ਗੱਲ ਨਹੀਂ, ਕੱਟੀ ਦੇ ਮਗਰ ਮਗਰ ਜਾਊਗੀ ਜਿੱਧਰ ਬਾਈ ਲੈ ਕੇ ਜਾਊਗਾ ਨਾਲ ਨਾਲ।
ਹਾਂ,
ਆ ਦਿਖਾ ਦੇ ਤਰਸ ਵੇ, ਦਵਾ ਦੇ ਕਿਹੜਾ ਇੱਥੋਂ। ਹਾਂ ਕੱਟੀ ਨੂੰ ਲੈ ਜਾ ਨਾਲ।
ਚੰਗੀ ਝੋਟੀ ਆ। ਪਲੂਣ ਨੇ ਵੀ ਪਲੂਣ ਨੇ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਢਿੱਲੋਂ ਸਾਹਿਬ ਨੇ ਝੋਟੀ ਨੇ।
ਠੀਕ ਹੈ ਗੱਲ।
ਹਾਂ,
ਹੁਣ ਮਤਲਬ ਜੇ ਗੱਲ ਕਰ ਲਈਏ ਵੀ ਚੌਦਾਂ ਕਿਲੋ ਰੈਡੀ ਆ।
ਹੁਣ ਚੌਦਾਂ ਕਿਲੋ ਦੁੱਧ ਇੱਕ ਹਫ਼ਤੇ ਦੀ ਸੂਈ ਕੋਲੇ। ਉਹ ਬੱਚਾ ਦੇਖ ਲਓ ਨਾਲ ਹੈ ਸਾਹਮਣੇ ਆਪਾਂ ਨੂੰ ਦਿਸਦਾ ਬਾਈ, ਕੱਟੀ ਹੈ, ਇੱਕ ਰੰਗੀ ਕੱਟੀ ਹੈ, ਇੱਕ ਰੰਗੀ ਮੱਝ ਦੇ ਪੂਛ 'ਚ ਦੁੰਬ ਵੀ ਨਹੀਂ ਚਿੱਟਾ ਹੈਗਾ ਪੂਛ ਦਾ ਬਾਈ, ਇੱਕ ਬਾਲ ਜੈਡ ਬਲੈਕ ਨੇ ਮਾਵਾਂ ਧੀਆਂ ਦੋਨੇ, ਤੇ ਚੰਗੀ ਜਾਤ ਕੁਆਲਿਟੀ ਦੀਆਂ ਬਾਈ, ਝੋਟੀ ਵੀ ਚੰਗੀ ਹੈ,
ਹਾਂਜੀ ਠੀਕ ਹੈ ਗੱਲ। ਹਾਂਜੀ ਜੈਡ ਬਲੈਕ ਨੇ ਮਾਵਾਂ ਧੀਆਂ। ਠੀਕ ਹੈ ਗੱਲ। ਹਾਂ ਡੰਗ ਦੋ ਡੰਗ ਚਾਰ ਡੰਗ ਇੱਥੇ ਤੋਂ ਸੱਜਣ ਮਾਪ ਕੇ ਲਿਆ ਸਕਦਾ ਆਪਣੇ।
ਮਾਪ ਕੇ ਲਿਜਾ ਸਕਦੇ ਆ ਬਾਈ। ਔਰ ਦੁੱਧ ਸੋਲਾਂ ਸਤਾਰਾਂ ਕਿਲੋ ਦੀ ਯਾਨੀ ਚੰਗੀ ਉਮੀਦ ਆਪਾਂ ਨੂੰ ਬਾਈ ਇਸ ਝੋਟੀ ਦੇ ਉੱਤੋਂ ਵੀ ਦੇਊਗੀ।
ਠੀਕ ਹੈ ਗੱਲ।
ਹਾਂ, ਜਿਹੜੇ ਹਿਸਾਬ ਦੇ ਨੂੰ ਹਾਂ ਦੂਰਾ ਥਣ ਲੱਗਿਆ ਦੁੱਧ ਵਾਲਾ ਬਾਈ,
ਹਾਂ ਤੇ ਥਣ ਥਣੌਟ ਦੀ ਗੱਲ ਕਰ ਲਈਏ ਸੱਜਣੋ ਹਨਾ, ਥਣ ਥਣੌਟ ਵੀ ਟੌਪ ਦਾ, ਥਣ ਥਣੌਟ ਵੀ ਟੌਪ ਦਾ ਲੱਗਿਆ ਤੇ ਲੇਵਾ ਵੀ ਸਟਿਚ ਆਰਡਰ ਆ, ਜਿਹੜਾ ਆਪਾਂ ਅਕਸਰ ਗਾਵਾਂ 'ਚ ਦੇਖਦੇ ਹੁੰਦੇ ਆ ਉਹ ਆਰਡਰ ਆ ਸਟਿਚ। ਇੱਕ ਬੱਚਾ ਜਿਹਾ ਮਾੜਾ ਜਿਹਾ ਕਿਵੇਂ ਵਿਚਾਲੇ ਉਹ ਬਰੀਕ ਜਿਹਾ।
ਉਹ ਉਹ ਨਹੀਂ ਚੱਲਦੀ ਬਾਈ, ਉਹ ਤਾਂ ਉਹੀ ਵੈਸੇ ਮੌਕਾ ਜਿਹਾ ਹੀ ਆ।
ਅੱਛਾ ਠੀਕ ਹੈ ਗੱਲ।
ਤੇ ਥਣ ਦੇਖ ਲਓ ਤੁਸੀਂ ਵੀ ਗਿੱਠ ਗਿੱਠ ਦੀ ਬਿੱਲ ਹੈ ਦੋਨੇ ਥਣਾਂ, ਦੋਨੇ ਪਾਸਿਆਂ ਨੂੰ, ਜਿੱਧਰ ਨੂੰ ਮਰਜ਼ੀ ਮਿਣ ਲਓ ਦੋਨੇ ਪਾਸੇ ਸਾਈਡ ਤੋਂ, ਇੱਧਰਲੇ ਪਾਸੇ ਦਿਖਾ ਦਿਓ ਬਾਈ, ਇਹ ਪੂਰੀ ਗਿੱਠ ਪੈਂਦੀ ਹੈ ਥਣਾਂ ਦੀ।
ਹਾਂ ਇੱਥੋਂ ਵੀ ਦਿਖਾ ਲੇਵਾ ਦੱਸ ਓਏ। ਹਾਂ ਇੱਥੋਂ ਅੱਗੇ ਪਿੱਛੇ ਦਾ ਲੇਵਾ ਜੇ ਮੈਂ ਗੱਲ ਕਰ ਲਾਂ ਤੇ ਮੇਨ ਗੱਲ ਆ ਯਾਰ ਬਾਡੀ ਬੂਡੀ ਵੀ ਝੋਟੀ ਦੀ ਚੰਗੀ ਆ ਤੇ ਦੁੱਧ ਵੀ ਤਿਆਰੀ ਵਾਲਾ, ਕਿਉਂਕਿ ਅੱਜ ਦੀ ਰੁੱਤ 'ਚ ਤਿਆਰ ਦੁੱਧ ਵਾਲਾ ਜਾਨਵਰ ਲੱਭਣਾ ਬਹੁਤ ਮੁਸ਼ਕਲ ਆ। ਇਹਦੇ ਕਿੰਨੇ ਪੈਸੇ ਲਵਾਂਗੇ ਅਮਨੀ?
ਇਹ ਵੀਰੇ ਮੁੱਲ ਇਹਦਾ ਆਪਾਂ ਇੱਕ ਸੈਂਤੀ ਕਰ ਦਈਏ, ਅਠੱਤੀ ਕਰ ਦਈਏ, ਇੱਕ ਲੱਖ ਪੈਂਤੀ ਹਜ਼ਾਰ ਦੀ ਝੋਟੀ ਦੇ ਦਾਂਗੇ ਇਹਦੇ ਚ, ਇੱਕ ਪੈਂਤੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਇੱਕ ਪੈਂਤੀ ਦੀ। ਪਰ ਹੁਣ ਆ ਕੱਢ ਲੈ ਰਾਜੂ ਦੋ ਨੰਬਰ ਵਾਲੀ, ਇਹਦਾ ਕੀ ਸੀਨ ਆ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਹੈ ਜੀ ਮੱਝ, ਇਹਨੂੰ ਸੂਈ ਨੂੰ ਹੋ ਗਏ ਦਸ ਤੋਂ ਬਾਰਾਂ ਦਿਨ ਜੀ।
ਹਾਂਜੀ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਮੈਲਾ ਹਜੇ ਨੇ ਮਾਰਿਆ ਨਹੀਂ, ਆਹ ਕੱਟਾ ਇਹਦਾ, ਮੇਲ ਕਾਫ ਇਹਦੇ ਮਗਰ।
ਠੀਕ ਆ ਜੀ,
ਇਹਦੇ ਥੱਲੇ ਦੁੱਧ ਬਾਈ ਪੰਦਰਾਂ ਕਿਲੋ ਤਿਆਰ ਹੋਊਗਾ ਹੁਣ,
ਪੰਦਰਾਂ ਕਿਲੋ ਕੰਡੇ ਵਾਲਾ। ਹੁਣ ਇਹਦੇ ਥੱਲੇ ਜੇ ਗੱਲ ਕਰ ਲਈਏ ਸੱਜਣੋ ਰੈਡੀ ਦਾ ਆ ਤੇ ਲੇਵੇ ਲੂਵੇ ਦੀ ਯਾਰ ਇਹ ਵੀ ਬਾਹਲੀ ਸਾਫ ਆ ਜੇ ਗੱਲ ਕਰ ਲਾਂ ਤੇ ਥਣ ਵੀ।
ਰੈਡੀ ਆ ਜੀ। ਇੱਕ ਰੰਗੀ ਕਾਲੀ ਇਹ ਆ, ਪੂਛ ਚ ਇੱਕ ਬਾਲ ਵੀ ਨਹੀਂ ਚਿੱਟਾ ਤੇ ਇੱਕ ਬਾਲ ਵੀ ਇਹਦੇ ਬੱਚੇ ਦੇ ਨਹੀਂ। ਬੱਚੇ ਦੀ ਤਾਂ ਪੂਛ ਹੈ ਸੱਚ ਥੋੜੀ ਥੱਲਿਓ, ਦੂਜੀ ਝੋਟੀ ਜਿਹੜੀ ਹੈਗੀ ਇਹਦੇ ਨਾਲ ਇੱਕ ਹੋਰ ਆਈ ਸੀ ਅੰਦਰ ਖੜੀ ਹੈ, ਉਹ ਵੀ ਜਾ
ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ। ਤੇ ਮੇਨ ਗੱਲ ਆ ਯਾਰ ਝੋਟੀ ਦਾ ਰੋਬ ਰੂਪ ਵਾਲਾ ਹਨਾ, ਰੋਬ ਰੂਪ ਵਾਲਾ, ਰੋਬ ਰੂਪ ਤਾਂ ਘੋੜੀਆਂ ਵਾਲਾ।
ਬਹੁਤ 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 ਜ਼ਿਆਦਾ ਚੰਗੀ ਆ ਬਾਈ ਕਰਮ ਵਾਲੀ। ਇਹ ਜਿਹੜੇ ਪੁਰਾਣੇ ਬਜ਼ੁਰਗ ਆ ਇਹਨਾਂ ਮੱਝਾਂ ਨੂੰ ਚੰਗੀਆਂ ਮੰਨਦੇ ਸੀ ਵੀ ਉੱਪਰੋਂ ਮੱਝ ਬਾਡੀ ਦੀ ਭਾਰੀ ਹੋਵੇ ਤੇ ਗੋਡੀ ਮਧਰੀ ਹੋਵੇ, ਛੋਟੀ ਗੋਡੀ ਦੀ ਹੋਵੇ।
ਠੀਕ ਹੈ ਗੱਲ।
ਇਹ ਮੱਝਾਂ ਜਾਣੀ ਪੁਰਾਣੇ ਬਜ਼ੁਰਗਾਂ ਤੋਂ ਜਿਵੇਂ ਸੁਣਦੇ ਆ ਵੀ ਇਹਨਾਂ ਨੂੰ ਜ਼ਿਆਦਾ ਚੰਗਾ ਮੰਨਦੇ ਸੀ ਵੀ ਉਹ ਨਿਸ਼ਾਨੀਆਂ ਇਹੀ, ਕਿਉਂ ਉਦੋਂ ਕਿਹੜਾ ਕਿਸੇ ਨੂੰ ਬੂਥੀ ਨਹੀਂ ਸੀ ਦੇਖਣੀ ਆਉਂਦੀ ਵੀ ਮੱਝ ਦੀ ਕਿਹੋ ਜਿਹੀ ਚਾਹੀਦੀ ਹੈ, ਕਿਵੇਂ ਸਿੰਗਲ ਹੱਡੀ ਚਾਹੀਦੀ ਹੈ ਜਾਂ ਕੀ ਕਰੈਕਟਰ ਚਾਹੀਦਾ ਮੱਝ ਦੇ, ਕੋਈ ਸ਼ੋਅ ਨਹੀਂ ਸੀ ਹੁੰਦੇ ਬਾਈ ਉਦੋਂ।
ਹਾਂਜੀ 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 ਠੀਕ ਹੈ ਗੱਲ। ਹਾਂ ਉਰਲੇ ਬੰਨਿਓ ਦਿਖਾ ਦੀ ਤਰਸ, ਅਗਲੇ ਬੰਨਿਓ ਵੀ ਦਿਖਾ ਦੇ ਲੇਵਾ।
ਉਦੋਂ ਬਸ ਕਹਿੰਦੇ ਸੀ ਵੀ ਧੜ ਦੀ ਮੱਝ ਭਾਰੀ ਹੋਵੇ, ਲੱਤ ਛੋਟੀ ਹੋਵੇ, ਉਹ ਮੱਝ ਨੂੰ ਚੰਗੀ ਮੰਨਦੇ ਸੀ ਬਾਈ।
ਅੱਛਾ ਹਾਂ, ਉਹ ਲੇਵਾ ਲੂਵਾ ਵੀ ਦਿਖਾ ਦੇ ਤਰਸ, ਲੇਵਾ ਵੀ ਐ ਨਾ।
ਔਰ ਗਿੱਠ ਗਿੱਠ ਦੀ ਵਿੱਥ ਤੇ ਇਹਦਾ ਥਣ ਲੱਗਿਆ ਹੋਇਆ ਬਾਈ, ਦੇਖੋ।
ਹਾਂ, ਥੱਲਿਓਂ ਦਾ ਆ ਯਾਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਕੋਈ ਚੀਜ਼ ਘੜ ਕੇ ਤਿਆਰ ਕਰੀ ਹੁੰਦੀ ਆ, ਉਹ ਗੱਲਬਾਤ ਆ। ਥੱਲਿਓਂ ਥਣ ਲੱਗਿਆ ਵੀ ਪੂਰੀ ਬਿਰਲ ਤੇ ਆ ਤੇ ਆਰਡਰ ਵੀ ਉਹੀ ਗੱਲ ਆ, ਸਟਿਚ ਆਰਡਰ ਨੇ। ਇੱਧਰ ਦਿਖਾ ਦੀ ਹੁਣ ਅਗਲੇ ਬੰਨਿਓ, ਅਗਲੇ ਬੰਨੇ ਵੀ ਲਾ ਦੇ, ਅਗਲੇ ਬੰਨੇ ਦਾ ਗੈਪ ਗੂਪ ਵੀ ਦਿਖਾ ਦੇ ਤਰਸ ਥਣਾਂ ਦਾ। ਲੱਗ ਯਾਰ ਨੇੜੇ, ਤੈਨੂੰ ਕੁਛ ਨਹੀਂ ਕਹਿੰਦੀ, ਡਰਨਾ, ਐਨ ਦਿਖਾ ਦੇ ਹਰੇਕ ਪੱਖ ਤੋਂ। ਇਹਦਾ ਸੂਆ ਤੀਜਾ ਬਾਈ ਹੈ?
ਤੀਜਾ ਵੀਰੇ, ਤੀਜਾ।
ਹਾਂ, ਆਰਡਰ ਉਡਰ ਇਹਦਾ ਵੀ ਜੋਸ਼ ਵਾਲਾ, ਅੱਗੇ ਪਿੱਛੇ ਦਾ ਲੇਵਾ ਹਨਾ।
ਬਹੁਤ ਚੰਗੀ ਆ ਬਾਈ, ਜਿੰਨੀ ਵੀ ਹੈਗੀ ਆ ਕਰਮਾਂ ਵਾਲੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਣੇ ਫਿਰ?
ਇਹ ਵੀ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ, ਇਹ ਦੇ ਦਾਂਗੇ ਢਿੱਲੋਂ ਸਾਹਿਬ, ਮਾਣ ਕਰ ਦਿਆਂਗੇ ਲੈਣਾ।
ਅੱਛਾ, ਤੋਹਫੇ ਹੀ ਵੰਡਣੇ ਨੇ।
ਤੋਹਫੇ ਹੀ ਵੰਡਣੇ ਨੇ ਬਾਈ ਆਪਾਂ, ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ।
ਠੀਕ ਹੈ ਗੱਲ,
ਚਲੋ ਜਾਨਵਰ ਜਿਹੜਾ ਮਹਿੰਗਾ ਲਈਏ ਤਾਂ ਉਹਦਾ ਤਾਂ ਮੁੱਲ ਜ਼ਿਆਦਾ ਹੋਣਾ ਹੀ ਹੋਣਾ ਵੀ ਆਪਾਂ
ਠੀਕ ਹੈ ਗੱਲ। ਉਹ ਮਤਲਬ ਰੁਪਈਏ ਯਾਰ ਚੀਜ਼ ਓਟ ਦੀ ਹੋਵੇ, ਕਹਿਣ ਦਾ ਭਾਵ ਐ ਤਾਂ ਪੰਜਾਹ ਲੱਖ ਤੱਕ ਦੀ ਮੈਂਸ ਵੀ ਪਈ ਆ।
ਉਹ ਦੀ ਹੋਵੇ ਪੰਜਾਹ ਲੱਖ ਤੀਕਰ ਵੀ। ਹਾਂ, ਵੀ ਜਾਨਵਰ ਦੇ ਜਾਨਵਰ ਦਾ ਚੀਜ਼ ਚੀਜ਼ ਦਾ ਮੁੱਲ ਹੈ ਬਾਈ।
ਹਾਂ ਹਾਂ, ਇਹ ਵੀ ਇੱਕ ਪੈਂਤੀ ਦੀ ਆਪਾਂ ਦੇ ਦਾਂਗੇ ਜੇ ਕੋਈ ਸੱਜਣ ਇਹ ਦੋਨੇ ਇਕੱਠੀਆਂ ਲੈਂਦਾ ਜੋੜਾ।
ਜੋੜੇ ਦੇ ਵਿੱਚੋਂ ਆਪਾਂ ਪੰਜ ਹਜ਼ਾਰ ਮਾਣ ਕਰ ਦਿਆਂਗੇ,
ਹੋਰ ਵੀ ਛੱਡ ਦਾਂਗੇ ਪੱਚੀ ਪੱਚੀ ਸੌ ਨਗ ਮਗਰ।
ਪੱਚੀ ਪੱਚੀ ਸੌ ਛੱਡ ਦਿਆਂਗੇ ਜੋੜੇ ਤੋਂ।
ਲੈ ਸੱਜਣੋ ਆਫਰੇ ਲਾਤਾ ਉਹ ਬਾਈ ਨੇ, ਕਹਿੰਦਾ ਜੋੜੇ ਮਗਰ ਪੰਜ ਹਜ਼ਾਰ ਹੋਰ ਮਾਫ ਆ। ਤੇ ਰਾਜੂ ਹੁਣ ਉਹ ਝੋਟੀ ਤੋਰ ਦੇ, ਤੋਰੀ ਫਿਰ ਉਹਨੂੰ ਐਨ ਟਕਿਆਈ ਨਾਲ ਚੰਗਾ ਐਨ ਤੋਰਦੀ ਉਹਨੂੰ, ਚਾਹੇ ਗੇੜੇ ਦੋ ਬੱਦੇ ਦਵਾ ਦੇ, ਕਿਉਂਕਿ ਝੋਟੀ ਕਾਦੀ ਆ ਨਾ, ਆ ਝੋਟੀ ਕਾਦੀ ਆ ਸੱਜਣੋ, ਇਹਦਾ ਮਝੈਲ ਵਾਲਾ ਕੰਮ ਹੀ ਆ।
ਆ ਗਲ ਵਾਲਾ ਰੱਸਾ ਲੋਟ ਕਰ ਲਾ ਪੁੱਤ ਦਾ ਪਹਿਲਾਂ ਨਾਲ, ਆ ਵਿੱਚ ਦੀ ਬਲ ਪਾ ਲਾ ਇਹਦੇ।
ਬਾਡੀ ਬੁੱਡੀ ਇਹਦੀ, ਇਹ ਵੀ ਆਮਨੇ ਤੇਰੇ ਵਾਂਗੂ ਵਧੀਆ ਖੁਰਾਕ ਤੇ ਪਲੀ ਹੋਈ ਆ ਝੋਟੀ ਹੈ ਨਾ। ਲੈ ਤਰਸਾ ਝੋਟੀ ਦਿਖਾ ਦੀ, ਮੈਂ ਐਨ ਗੌਰ ਨਾਲ ਦਿਖਾ ਦੇ ਇਹਦਾ ਸਿੰਗ ਸੁੰਗ, ਫੇਸ ਕੁਆਲਿਟੀ ਇਹਦੀ, ਕਿਹੜਾ ਸੂਆ ਸੂੰਦੀ ਆ ਬਾਈ, ਕੀ ਗੱਲਬਾਤ ਹੈ ਇਹਦੀ?
ਇਹ ਵੀਰੇ ਦੂਜੇ ਸੂਏ ਸੂਣਾ ਜੀ ਇਹਨੇ, ਛਿੱਗ ਦੇ ਦੰਦ ਹਜੇ ਕੱਢਦੀ ਆ ਇਹ ਕਰਮਾਂ ਵਾਲੀ,
ਹਾਂ ਲੈ ਚੱਲ ਲੈ ਚੱਲ। ਅੱਛਾ ਅੱਛਾ, ਚਾਰ ਦੰਦ ਬਰਾਬਰ ਕਰ ਗਈ।
ਔਰ ਚਾਰ ਦੰਦ ਬਰਾਬਰ ਕਰ ਗਈ ਜੀ, ਦੂਜੇ ਸੂਏ ਨੇ ਸੂਣਾ। ਔਰ ਪਹਿਲੇ ਸੂਏ ਦਾ ਦੇਖੋ ਆਪਾਂ ਨੂੰ ਤਾਂ ਮਾਲਕਾਂ ਨੇ ਬਾਈ ਦੱਸ ਕੇ ਦਿੱਤਾ ਵੀ ਪਲੂਣ ਨੇ ਇਹਨੇ ਸਤਾਰਾਂ ਕਿਲੋ ਦੁੱਧ ਦਿੱਤਾ,
ਬਾਕੀ ਦੁੱਧ ਅੱਗੇ ਸੇਵਾ ਦਾ ਵੀ ਹੁੰਦਾ ਬਾਈ।
ਅੱਗੇ ਬਾਈ ਸੇਵਾ ਦਾ। ਔਰ ਹਜੇ ਇਹ ਪੱਚੀ ਤਰੀਕ ਤੱਕ ਜਾਨੀ ਇਹਦਾ ਹੈਗਾ ਟਾਈਮ ਬਾਈ ਪਿਆ ਸੂਣ ਦਾ ਰਹਿੰਦਾ।
ਅੱਛਾ, ਅੱਜ ਤਰੀਕ ਮੇਰਾ ਖਿਆਲ ਆ ਸੋਲਾਂ ਹੋ ਗਈ ਹਨਾ?
ਹਾਂ, ਅੱਠ ਦਸ ਦਿਨਾਂ ਦੀ ਕੱਚੀ ਆ ਬਾਈ ਹਜੇ।
ਹਾਂ, ਅੱਜ ਤਰੀਕ ਸੋਲਾਂ ਹੋ ਗਈ। ਪਰ ਜਾਨਵਰ ਯਾਰ ਪਤਾ ਨਹੀਂ ਤਾਂ ਤੂੰ ਉਹਨਾਂ ਨੂੰ ਪੜ੍ਹਾਈ ਕਰਾਉਣਾ ਕੋਈ ਵੀ, ਮਤਲਬ ਪਤਾ ਨਹੀਂ ਤੂੰ ਘੋੜੇ ਰੱਖਦਾ ਰਿਹਾ ਵੀ ਘੋੜੇ ਵਾਂਗੂ ਇਹ ਗਰਦਨ ਤਾਹਾਂ ਚੱਕ ਕੇ ਤੁਰਦੇ ਨੇ ਤੇ ਖੜਦੇ ਵੀ ਘੋੜਿਆਂ ਵਾਲੀ ਖੜਨੀ ਹੈ ਇਹਨਾਂ ਦੀ।
ਆਪਣੇ ਕੋਲੇ ਬਾਈ ਇਹ ਹੁੰਦਾ ਵੀ ਜਿੰਨੇ ਵੀ ਜਾਨਵਰ ਆਪਾਂ ਲਿਆਉਨੇ ਆ ਤੇ ਸ਼ੁਰੂ ਤੋਂ ਹੀ ਆਪਣਾ ਇਹ ਇੱਕ ਰਿਹਾ ਬਈ ਆਪਾਂ ਜਾਨਵਰਾਂ ਦੇ ਵਿੱਚ ਨਾਲ ਇੱਕ ਚੰਗੀ ਵਿੱਚ ਪਾ ਕੇ ਰੱਖੀ ਰੱਖੀ ਆ ਜਿੰਨੀਆਂ ਵੀ ਹੁਣ ਤੱਕ ਲਿਆਂਦੀਆਂ।
ਹਾਂਜੀ ਠੀਕ ਹੈ ਗੱਲ। ਹਾਂ, ਇੱਕ ਗੇੜਾ ਰਾਜੂ ਹੋਰ ਦਵਾ ਦੇ, ਇੱਥੋਂ ਹੋਰ ਘੁਮਾ ਲੈ, ਐਂ ਲੈ ਜਾ, ਐਂ ਲੈ ਜਾ, ਕੇਰਾਂ ਹੋਰ ਘੁਮਾ ਲੈ।
ਜੇ ਚਾਰ ਮੱਝਾਂ ਦਿਖਾਈਆਂ ਉਹਨਾਂ 'ਚ ਵੀ ਇੱਕ ਚੰਗੀ, ਪੰਜ ਦਿਖਾਈਆਂ ਉਹਨਾਂ 'ਚ ਦੋ ਜ਼ਿਆਦਾ ਚੰਗੀਆਂ। ਜਿਵੇਂ ਹੁਣ ਤਿੰਨਾਂ ਦੀ ਵੀਡੀਓ ਪਾਈ ਆ, ਇੱਕ ਜ਼ਿਆਦਾ ਟੌਪ ਦੀ ਆਪਾਂ, ਮੈਨੂੰ ਤਕਰੀਬਨ ਇਹੋ ਜਿਹੀਆਂ ਜ਼ਿਆਦਾ ਸ਼ੌਂਕ ਆ ਬਾਈ।
ਠੀਕ ਹੈ ਗੱਲ। ਹਾਂ, ਇੱਕ
ਬਾਕੀ ਚਲੋ ਜੋ ਮਾਰਕੀਟ ਦੇ ਵਿੱਚ ਜਿਹੜੀ ਚੀਜ਼ ਦੀ ਮੰਗ ਹੁੰਦੀ ਆ ਉਹ ਤਾਂ ਖਰੀਦਣੀ ਪੈਂਦੀ ਆ, ਪਰ ਆਪਦੇ ਮਨ ਨੂੰ ਮੈਨੂੰ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਚੰਗੀਆਂ ਲੱਗਦੀਆਂ ਬਈ।
ਚੀਜ਼ ਵੀ ਯਾਰ, ਹਾਂ
ਦੁੱਧ ਚਾਹੇ ਕਿਲੋ ਘੱਟ ਦੇ ਦੇਵੇ, ਇੱਕ ਤਾਂ ਮੱਝ ਸਾਊ ਹੋਵੇ, ਖੜ ਕੇ ਦੁੱਧ ਦੇਵੇ, ਵੀ ਜਦੋਂ ਬੰਦਾ ਥੱਲੇ ਬਹਿ ਜਾਏ ਤੇ ਮੱਝ ਦੇ ਮੂਹਰੇ ਚਾਹੇ ਦਾਣਾ ਵੀ ਪਿਆ ਜਾਂ ਹਰਾ ਪਿਆ ਖੁਰਲੀ ਚ, ਤੇ ਛੱਡ ਕੇ ਪਿੱਛੇ ਹੋ ਕੇ ਖੜੇ ਜਿਹੜਾ ਪਸ਼ੂ ਗਾਲਾਂ ਕਰਨ ਲੱਗ ਜੇ ਚਵਾਈ ਟਾਈਮ, ਉਹ ਦੁੱਧ ਦੇਣ ਦੇ ਵਿੱਚ ਜ਼ਿਆਦਾ ਚੰਗਾ ਮੰਨਿਆ ਜਾਂਦਾ ਬਾਈ।
ਹਾਂਜੀ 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 ਠੀਕ ਹੈ ਗੱਲ। ਆ ਲੈ ਆ ਲੈ ਆ ਰਾਜੂ ਲੈ ਆ। ਠੀਕ ਹੈ ਗੱਲ। ਆ ਝੋਟੀ ਯਾਰ ਮਤਲਬ ਹਾਂਜੀ
ਜਿਹੜੀ ਮੱਝ ਗਾਲਾਂ ਕਰਦੀ ਦੁੱਧ ਚਵਾਉਂਦੀ ਆ, ਉਹ ਜਾਣੀ ਆਪਦੇ ਵਿੱਤ ਨਾਲੋਂ ਵੀ ਜ਼ਿਆਦਾ ਦੁੱਧ ਕੱਢ ਜਾਂਦੀ ਆ ਬਾਈ ਕਈ ਵਾਰੀ।
ਠੀਕ ਹੈ ਗੱਲ। ਆ ਕੁਝ ਇਸ ਸੱਜਣ ਜਾਣਕਾਰੀ ਭਰਪੂਰ ਗੱਲਾਂ ਵੀ ਨਾਲ ਨਾਲ ਦੱਸਦਾ ਰਹਿੰਦਾ ਤੇ ਨਾਲ ਨਾਲ ਸੱਜਣਾ ਜਾਨਵਰ ਵੀ ਦਿਖਾਉਂਦਾ ਰਹਿੰਦਾ।
ਇੱਧਰ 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 ਪੁੱਤ, ਇੱਧਰਲੇ ਪਾਸੇ ਲੱਗੂ ਇਹ ਇੱਧਰ।
ਤਰੀਕ ਅੱਜ ਸੋਲਾਂ ਹੋ ਗਈ, ਮੇਰਾ ਖਿਆਲ ਅੱਠ ਨੌ ਦਿਨ ਪਏ ਨੇ ਇਹਦੇ ਹਨਾ।
ਹਾਂ ਬਾਈ,
ਹਾਂ, ਥਣ ਥਣੌਟ ਦਾ ਹੈਗਾ ਇਹਨੂੰ ਪੂਰੀ, ਆਪਾਂ ਕਹਿ ਸਕਦੇ ਹਾਂ ਵੀ ਪੂਰਾ ਕੁਆਲਿਟੀ ਵਾਲਾ ਦੂਰਾ ਥਣ ਹਨਾ।
ਬਹੁਤ ਜ਼ਿਆਦਾ ਚੰਗੀ ਆ ਬਾਈ, ਜਿੰਨੀ ਵੀ ਹੈਗੀ ਆ ਕਰਮਾਂ ਵਾਲੀ
ਆ ਥਣ ਥਣੌਟ ਚੰਗਾ ਲੱਗਿਆ, ਦੂਰਾ ਥਣ ਲੱਗਿਆ। ਇਸ ਵਾਰੀ ਆਮਨੇ ਕੀ ਉਮੀਦ ਆ ਦੁੱਧ ਦੀ ਇਹਨੂੰ?
ਬਾਈ। ਜਾਣੀ ਆਪਦੇ ਟਾਈਮ ਦੇ ਹਿਸਾਬ ਨਾਲ ਬਾਈ, ਜੇ ਇਹ ਇੱਕ ਹਫਤਾ ਲੈ ਕੇ ਵੀ ਸੂਵੇ ਨਾ, ਇੱਕ ਹਫਤਾ ਵੀ ਲੈ ਗਈ ਤਾਂ ਤੁਸੀਂ ਇਹ ਮੰਨ ਲਿਓ ਬਈ ਇੱਕ ਹਫਤੇ ਦੇ ਵਿੱਚ ਵੀ ਇਹ ਅਮਰੀਕਨ ਗਾਈਆਂ ਦੀ ਦਿੱਖ ਦੇਣ ਲੱਗ ਜੂਗੀ ਜੀ।
ਹਾਂਜੀ ਹਾਂਜੀ ਹਾਂ, ਇੱਥੇ ਬਾਡੀ ਬੂਡੀ ਦਿਖਾ ਦੇ ਤਰਸ। ਇਹਦੇ ਆਮਨੇ ਫਿਰ ਕਿੰਨੇ ਕ ਪੈਸੇ ਲੈ ਲਾਂਗੇ ਆਪਾਂ?
ਇਹ ਬਾਈ ਇਹਦਾ ਐਂ ਵੀ ਅੱਜ ਜਿੱਦਾਂ ਗੱਭਣ ਗੱਭਣ ਵਿਕਦੀ ਆ ਸੂਣ ਤੋਂ ਪਹਿਲਾਂ, ਤਾਂ ਇਹਦਾ ਮੁੱਲ ਹੈਗਾ ਆਪਾਂ ਕਰ ਲੈਨੇ ਆ, ਚਾਹੇ ਇੱਕ ਲੱਖ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਇੱਕ ਪੈਂਹਠ ਦੀ ਦੇ ਦਾਂਗੇ ਬਾਈ।
ਹਾਂਜੀ ਹਾਂਜੀ ਅੱਛਾ ਜੀ,
ਸੂਣ ਤੋਂ ਬਾਅਦ ਚ ਫਿਰ ਇਹ ਆ ਵੀ ਜੇ ਸੂਪੀ ਫੇਰ ਇਹਨੂੰ ਆਪਾਂ ਦੁੱਧ ਤਿਆਰ ਕਰਕੇ ਵੇਚਾਂਗੇ, ਫੇਰ ਇਹ ਕਰਮਾਂ ਵਾਲੀ ਜਿਹੇ ਜਿਹਾ ਆਪਣੇ ਭਾਂਡੇ ਚ ਪਾਊਗੀ ਉਹੋ ਜਿਹਾ ਇਹਦਾ ਮੁੱਲ ਲੈ ਲਾਂਗੇ।
ਅੱਛਾ ਠੀਕ ਆ ਗੱਲ। ਹਾਂ, ਇੱਥੋਂ ਦਿਖਾਓਗੇ ਤਰਸੇ ਦਾ ਲਫਾਫਾ ਲਫੂਫਾ ਲੇਵਾ ਇਹਨ ਬਣਾਊ ਥੱਲਿਓ।
ਮੂਹਰੇ ਹੋ ਜਾ ਰਾਜੂ, ਬਸ ਪੁੱਤ ਬਸ।
ਹਾਂ, ਚੰਗਾ ਬਣਾਊਗੀ ਲਫਾਫਾ। ਬਸ ਬਸ ਛੱਡ ਦੇ, ਪੂੰਛ ਦੀ ਅਕਲ ਕਰਨੀ ਮੰਨਦੀ ਆ। ਤੇ ਬਾਡੀ ਬੂਡੀ ਵੀ ਬਹੁਤ ਆ ਯਾਰ। ਤੇ ਮੇਨ ਗੱਲ ਆ ਯਾਰ, ਝੋਟੀ ਸ਼ਕੀਨ ਵੀ ਪੂਰੀ ਆ, ਬਰੀਡਿੰਗ ਦੇ ਕਾਬਲ ਵੀ ਆ, ਮੇਲੇ ਪਾਉਣ ਵਾਲਾ ਪਸ਼ੂ ਵੀ ਆ ਤੇ ਮਿਲਕ ਬਿਊਟੀ ਦਾ ਜਾਨਵਰ ਆ ਜੀ ਗੱਲ ਕਰ ਲਈਏ।
ਸ਼ਕੀਨ ਮੈਂ ਕਿਹਾ ਜਿਹੜੀ ਚਮੜੀ ਲੱਗੀ ਆ ਬਾਈ ਇਹਨੂੰ, ਸਕਿਨ ਆ ਜਿਹੜੀ ਇਹਦੀ ਬੰਬੇ ਵਾਲੀਆਂ ਮਾਡਲਾਂ ਵਾਲੀ ਆ ਢਿੱਲੋਂ ਸਾਹਿਬ।
ਹਾਂਜੀ, ਹਾਏ ਹਾਏ ਹਾਏ, ਬੰਬੇ ਵਾਲੀਆਂ ਮਾਡਲ ਵਾਲੀ ਸਕਿਨ ਬਾਈ ਕਹਿੰਦਾ ਯਾਰ ਇਹਨੂੰ ਲੱਗੀ ਆ ਝੋਟੀ ਨੂੰ।
ਹਾਂ, ਬੰਬੇ ਵਾਲੀਆਂ ਸਕਿਨ ਇਹਦੀ ਬੰਬੇ ਵਾਲੀਆਂ ਮਾਡਲਾਂ ਵਾਲੀ ਆ।
ਆ ਇਹ ਦੇਵਾਂਗੇ ਆਪਾਂ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ, ਇਹ ਅੱਜ ਦਾ ਰੇਟ ਆ ਹਨਾ।
ਅੱਜ ਦਾ ਰੇਟ ਆ ਜੀ ਇਹਦਾ।
ਹਾਂ, ਹੁਣ ਰਾਜੂ ਫਿਰ ਗਾਂ ਕੱਢ ਲਾ ਬਾਰੇ ਓਏ। ਐਸ ਵਾਰੀ ਇੱਕ ਯੂਨੀਕ ਕੰਮ ਵੀ ਕਰਤਾ, ਇੱਕ ਬਾਈ ਕਹਿੰਦਾ ਗਾਂ ਵੀ ਦੇਵਾਂਗੇ, ਸੱਜਣਾ ਦੇ ਫੋਨ ਬਹੁਤ ਆਉਂਦੇ ਆ ਗਾਂ ਵਾਲਿਆਂ ਦੇ ਵੀ, ਕਹਿੰਦਾ ਇੱਕ ਗਾਂ ਵੀ ਦੇਵਾਂਗੇ। ਉਹ ਤੋੜਦੇ ਆਂ ਤੋੜਦੇ, ਕੋਈ ਗੱਲ ਨਹੀਂ।
ਤੋੜ ਦੇ ਤੋੜ ਦੇ, ਕੋਈ ਨਹੀਂ।
ਉਹ ਮੂਰੀ ਹੁਣ ਕਿੱਥੋਂ ਪਾਵੇਂਗਾ ਲਿਆ ਕੇ, ਤਾਂ ਐਂ ਜਾਜੂ ਚੰਗੀ ਚੀਜ਼ ਤਾਂ ਪੁਰਾਣੀ ਮੂਰੀ ਨਾਲ ਹੀ ਜੱਜ ਜਾਂਦੀ ਹੁੰਦੀ ਆ। ਇਹ ਆਮਨੇ ਤਾਜੀ ਸੂਈ ਆ।
ਹਾਂ ਵੀਰੇ, ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ। ਮਗਰ ਇਹਦੇ ਆ ਜਰਸੀ ਨਸਲ ਦੀ ਬੱਚੀ ਆ ਜੀ।
ਅੱਛਾ, ਮਾਂਗਰੇ ਦੇ ਜਰਸੀ ਵੱਛੀ ਆ ਜੇ ਗੱਲ ਕਰ ਲਈਏ।
ਹਾਂਜੀ,
ਹਾਂ, ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਨੇੜੇ ਫੜ ਕੇ। ਇਹਦੇ ਥੱਲੇ ਬੋਲੀ ਕਿੰਨੀ ਕੁ ਹੋਊਗੀ ਬਾਈ?
ਦੂਜੇ ਸੂਏ ਬੈੜ ਸੂਈ ਆ ਬਾਈ ਇਹ।
ਦੰਦਾਂ 'ਚ ਵੀ ਹੋਊ ਮੇਰਾ ਖਿਆਲ ਹੈ।
ਦੰਦ ਤਾਂ ਬਾਈ ਆਪਾਂ ਐਵੇਂ ਤੈਨੂੰ ਕਹਿ ਦਈਏ ਚੈੱਕ ਕਰੇ ਨਹੀਂ।
ਠੀਕ ਹੈ ਜੀ।
ਇਹ ਆਪਣਾ ਮੁੰਡਾ ਮਿੱਤਰ ਹੈ ਬਾਈ ਤਲਵੰਡੀ ਤੋਂ, ਆ ਜਿਹੜੀ ਗੁੜਿਆਂ ਵਾਲੀ ਤਲਵੰਡੀ ਬਾਈ ਦੀ ਹੈ, ਸੱਤਾ ਧਨੋਆ,
ਹਾਂਜੀ ਹਾਂਜੀ ਠੀਕ ਹੈ ਜੀ।
ਉਹ ਮਿੱਤਰ ਨੇ ਲਈ ਸੀ ਆਪਦੇ ਰਿਸ਼ਤੇਦਾਰੀ ਚੋਂ ਇਹ।
ਠੀਕ ਹੈ ਜੀ।
ਤੇ ਇਹ ਜਦ ਗੱਭਣ ਹੀ ਸੀਗੀ ਉਹਦੇ ਕੋਲੇ ਆ ਕੇ ਸੂਈ ਸੀਗੀ ਇਹ।
ਅੱਛਾ ਜੀ।
ਉਹ ਉਹਨਾਂ ਤੋਂ ਜਾਣੀ ਉਦੋਂ ਚੋਣ ਚਾਣ ਚ ਉਹਨਾਂ ਨੂੰ ਦਿੱਕਤ ਲੱਗੀ, ਭਲਾਂ ਬਾਹਲੀਆਂ ਕਰੀ ਫਿਰਦੀ ਸੀ ਕਰਮਾਂ ਵਾਲੀ, ਹਜੇ ਵੀ ਹੈਗੀਆਂ ਲੇਵੇ ਨੂੰ ਭਲਾ, ਅੱਗੇ ਨਾਲੋਂ ਤਾਂ ਬਹੁਤ ਫਰਕ ਆ।
ਠੀਕ ਹੈ ਜੀ।
ਉਹਦੇ ਤਾਂ ਜਾਣੀ ਥਣ ਨਹੀਂ ਸੀ ਆਉਂਦੇ ਹੱਥ 'ਚ ਪੂਰੇ, ਹੁਣ ਤਾਂ ਚੋਣ ਚਾਣ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਿਆ ਹੋਇਆ ਬਾਈ।
ਠੀਕ ਹੈ ਜੀ।
ਬੌਲੀ ਹੋਊਗੀ ਪੰਦਰਾਂ ਤੋਂ ਸੋਲਾਂ ਕਿੱਲੋ ਇਹਦੇ ਕੋਲੇ ਹੁਣ।
ਅੱਛਾ।
ਊਂ ਤਾਂ ਐਡੇ ਐਡੇ ਲੇਵਿਆਂ ਵਾਲੇ ਦੀ ਮੈਂ ਵੀਡੀਓ ਦੇਖਦਾ ਹੀ ਰਹਿੰਦਾ, ਤੇ ਕਈ ਸੱਜਣ ਕਹਿ ਦਿੰਦੇ ਆ ਵੀ ਬੌਲੀ ਜੀ ਪੱਚੀ ਕਿੱਲੋ ਤੀਹ ਕਿੱਲੋ ਆ, ਪਰ ਮੈਂ ਤਾਂ ਨਹੀਂ ਮੰਨਦਾ ਵੀ ਕੋਈ ਗਾਂ ਤੀਹ ਕਿੱਲੋ ਬੌਲੀ ਦਿੰਦੀ ਹੋਊਗੀ।
ਹਾਂਜੀ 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 ਠੀਕ ਹੈ ਗੱਲ।
ਪੰਦਰਾਂ ਸੋਲਾਂ ਕਿਲੋ ਬੌਲੀ ਹੈ। ਪਹਿਲਣ ਨੇ ਜਾਣੀ ਸਤਾਈ ਅਠਾਈ ਲੀਟਰ ਦੁੱਧ ਦਿੱਤਾ ਬਾਈ ਇਹਨੇ ਪਹਿਲੇ ਸੂਏ, ਐਤਕੀ ਦੂਜੇ ਸੂਏ ਸੂਈ ਹੈ।
ਅੱਛਾ, ਠੀਕ ਹੈ ਗੱਲ।
ਦੇਖੋ ਕਰਮਾਂ ਵਾਲੀ ਗਾਂ ਕੀ ਕਰਦੀ ਹੈ।
ਹਾਂ ਵੀ ਐਤਕੀ ਗਰਮੀ ਦੇ ਹਿਸਾਬ ਨਾਲ ਸਤਾਈ ਅਠਾਈ ਦੇ ਦੇ ਪਹਿਲਾਂ ਜਿੰਨਾ ਉਹ ਵੀ ਬਹੁਤ ਆ।
ਹਾਂ, ਬਹੁਤ ਹੈ ਬਾਈ, ਬਹੁਤ। ਪੱਚੀ ਕਿਲੋ ਦੁੱਧ ਵੀ ਦੇ ਦੇਵੇ ਤਾਂ ਵੀ ਜਾਣੀ
ਆ ਆ ਇਹਦੀ ਬੱਚੀ ਆ ਤਰਸੇ ਤੇ ਮਾਰਦੇ ਕੈਮਰਾ ਓਏ। ਇਹ ਆ ਗਈ ਜਰਸੀ ਨਸਲ ਦੀ ਹੈ ਨਾ।
ਜਰਸੀ ਨਸਲ ਦੀ ਹੈ ਜੀ।
ਇੱਕ ਗੱਲ ਹੋਰ ਆ, ਜਿਹੜੇ ਸੱਜਣ ਦੋ ਚੀਜ਼ਾਂ ਦੇ ਸ਼ੌਕੀਨ ਨੇ ਵੀ ਆਪਾਂ ਨੇ ਐਚ ਐਫ ਵੀ ਲੈਣੀ ਆ ਘਰੇ ਤੇ ਆਪਾਂ ਨੇ ਘਰੇ ਜਰਸੀ ਵੀ ਰੱਖਣੀ ਆ, ਉਹਨਾਂ ਨੂੰ ਇਹ ਦੋਹੇ ਚੀਜ਼ਾਂ ਮਿਲ ਜਾਣਗੀਆਂ।
ਦੋਹੇ ਚੀਜ਼ਾਂ ਮਿਲ ਜਾਣਗੀਆਂ
ਉਹਨਾਂ ਦਾ ਜਰਸੀ ਦਾ ਸ਼ੌਂਕ ਵੀ ਪੂਰਾ ਹੋ ਜੂ ਤੇ ਨਾਲ ਨਾਲ ਉਹਨਾਂ ਦਾ ਸੱਜਣੋਂ ਐਚ ਐਫ ਦਾ ਸ਼ੌਂਕ ਵੀ ਪੂਰਾ ਹੋ ਜੂ।
ਬਿਲਕੁਲ। ਆ ਨੇੜੇ ਕਰਕੇ ਦਿਖਾ ਦੀ ਵੀਰੇ, ਭਲਾ ਵੀ ਥਣਾ ਤੇ ਲੇਵੇ ਤੇ ਦਿਸ ਜਾਣਗੀਆਂ ਇਧਰੋਂ, ਹਜੇ ਤਾਂ ਲੇਵਾ ਲਾਲੀ ਜੀ ਹੈ।
ਹਾਂ, ਲੇਵਾ ਵੀ ਮਤਲਬ ਅਗਲੇ ਬੰਨਿਓ ਕੱਟ ਵਾਲਾ ਲੇਵਾ, ਜਿਵੇਂ ਹਰਿਆਣੇ ਵਾਲੀਆਂ ਝੋਟੀਆਂ ਦਾ ਹੁੰਦਾ ਆ, ਕੱਟ ਵਾਲਾ ਲੇਵਾ ਅਗਲੇ ਬੰਨਿਓ।
ਹਾਂ, ਥਣ ਬਾਈ ਪਸਮ ਕੇ ਬਹੁਤ ਜ਼ਿਆਦਾ ਸੋਹਣਾ ਥਣ ਕੱਢਦੀ ਹੈ, ਚੰਗਾ, ਬਹੁਤ ਜ਼ਿਆਦਾ ਚੰਗੀ।
ਚਵਾਈ ਮਾਰਦੀ ਆ ਕਰਕੇ ਰੁਕ ਰੁਕ ਦੀ।
ਹਾਂ, ਥਣ ਪੂਰਾ ਮੁੱਠੀ ਵਾਲਾ ਬਣਾ ਜਾਂਦੀ ਹੈ ਬਾਈ। ਹੁਣ ਤਾਂ ਹਜੇ ਵੀ ਜਾਣੀ ਜਦੋਂ ਭਲਾਂ ਲੈ ਗਈਆਂ ਆਹ, ਇਦੂ ਵੀ ਜ਼ਿਆਦਾ ਚੰਗਾ ਥਣ ਨਿਕਲਿਆ ਆਊਗਾ।
ਅੱਛਾ ਹਾਂਜੀ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ ਆਪਾਂ ਕਰਦੇ ਹਾਂ ਨੱਬੇ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ,
ਪਚਾਸੀ ਚੋਂ ਕਰ ਦਾਂਗੇ ਮਾਨਤਾਨ।
ਪਚਾਸੀ ਚੋਂ ਵੀ ਮਾਣ ਤਾਣ ਕਰ ਦਾਂਗੇ।
ਹਾਂ, ਮਾਨਤਾਨ ਬਾਈ ਕਹਿੰਦਾ ਇਹੀ ਜੀ ਗੱਲ ਨਹੀਂ, ਪਚਾਸੀ ਚੋਂ ਵੀ ਕਰ ਦਾਂਗੇ। ਤੇ ਰਾਜੂ ਆਹ ਉਰਲੀ ਝੋਟੀ ਕੇਰਾਂ ਹੋਰ ਤੋੜ ਦੇ ਯਾਰ, ਇਹਨੂੰ ਕੇਰਾਂ ਹੋਰ ਤੋੜ ਦੇ ਬਾਈ। ਆ ਲਿਆ ਤਰਸ ਕੈਮਰਾ ਇੱਧਰ ਲਿਆ, ਇਹ ਝੋਟੀ ਨੂੰ ਬਾਈ ਕੇਰਾਂ ਹੋਰ ਦਿਖਾ ਦੇ ਤੋਰ ਕੇ। ਇਹ ਸੂੰਦੀ ਆ ਦੂਜਾ ਸੂਆ, ਇਹ ਹੈਗੀ ਆ ਚਾਰ ਦੰਦ ਬਰਾਬਰ ਕਰਕੇ ਛਿੱਗ ਦੇ ਚੱਕਦੀ ਆ ਹਨਾ।
ਹਾਂਜੀ ਹਾਂ,
ਹਾਂ, ਇਹਨੂੰ ਕੇਰਾਂ ਹੋਰ ਤੋੜ ਦੇ ਰਾਜੂ, ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ।
ਚੱਲ ਪੁੱਤ ਚੱਲ।
ਤੇ ਮੇਨ ਗੱਲ ਆ ਯਾਰ, ਸੁਭਾਅ ਵੀ ਝੋਟੀ ਦਾ ਚੰਗਾ ਤੇ ਬਾਡੀ ਬੂਡੀ ਵੀ ਚੰਗੀ ਆ ਤੇ ਥਣ ਥਣੋਟ ਬਾਕੀ ਸਾਰੀਆਂ ਚੀਜ਼ਾਂ ਯਾਰ ਤੁਹਾਡੇ ਸਾਹਮਣੇ ਆ, ਖੁੱਲੀ ਕਿਤਾਬ ਆ ਹਨਾ।
ਬਹੁਤ ਜ਼ਿਆਦਾ ਚੰਗੀ ਹੈ ਬਾਈ।
ਹਾਂ, ਖੁੱਲੀ ਕਿਤਾਬ ਆ ਤੁਹਾਡੇ ਸਾਹਮਣੇ ਆ। ਤੇ ਬਾਕੀ ਮੈਨੂੰ ਕਮੈਂਟ ਵੀ ਤੁਸੀਂ ਕਰਕੇ ਜ਼ਰੂਰ ਦੱਸਿਓ ਵੀ ਇਹ ਜਾਨਵਰ ਤੁਹਾਨੂੰ ਕਿੱਦਾਂ ਦਾ ਲੱਗਿਆ।
ਹਜੇ ਤਾਂ ਲੇਵੇ ਤੇ ਆ ਬਾਈ, ਨਾੜਾਂ ਦਾ ਜਿਹੜਾ ਇਹ ਆਪਣਾ ਕਹਿ ਦਈਏ ਨਾ ਕਸੀਦਾ ਕੱਢਦੀ ਆਉਂਦੀ ਆ,
ਹਾਂ, ਨਾੜਾਂ ਦਾ ਭਾਰਤ ਭਾਰਤ ਦਾ ਨਕਸ਼ਾ।
ਜਿਵੇਂ ਰੇਸ਼ਮ ਦੀ ਕਢਾਈ ਕਰੀ ਹੁੰਦੀ ਆ ਚਾਦਰ ਤੇ ਨਾ, ਉਦਾਂ ਲੇਵੇ ਦੇ ਉੱਤੇ ਨਾੜਾਂ ਇਹ ਤੇ ਜਗਣਗੀਆਂ ਬਾਈ ਜਦੋਂ ਸੂਗੀ ਕਰਮਾਂ ਵਾਲੀ, ਜੋਸ਼ ਭਰਦੀ ਆਉਂਦੀ ਆ ਜਿਵੇਂ ਜਿਵੇਂ, ਹਾਂ ਜੋਸ਼ ਕਰੂਗੀ।
ਹਾਂ, ਜਿਵੇਂ ਜਿਵੇਂ ਹਾਂ ਜੋਸ਼ ਕਰੂਗੀ ਹਨਾ।
ਇਹਨੂੰ ਪੰਦਰਾਂ ਤੋਂ ਵੀਹ ਦਿਨ ਬਾਈ ਆਪਣੇ ਕੋਲੇ ਆਈ ਨੂੰ ਹੋ ਗਏ, ਮਹੀਨੇ ਦੀ ਕੋਈ ਤਕਰੀਬਨ ਆਪਾਂ ਕੱਚੀ ਲਈ ਸੀ ਬਾਈ ਇਹ, ਆ ਕੇ ਕਰਮਾਂ ਵਾਲੀ ਸਾਂਭੀ ਆਪਾਂ ਤਿਆਰ ਕਰੀ ਆ।
ਠੀਕ ਹੈ ਜੀ, ਠੀਕ ਹੈ ਜੀ। ਵੀ ਇਹਦਾ ਜੀ ਜੂ ਲੱਗ ਗਿਆ ਜੇ ਗੱਲ ਕਰ ਲਾਂ।
ਜੀ ਜੂ ਲੱਗਿਆ ਹੋਇਆ, ਕੱਚੇ ਥਾਂ ਨੂੰ ਬਹੁਤ ਪਸੰਦ ਕਰਦੀ ਆ ਬਾਈ ਇਹ।
ਹਾਂ, ਅਗਲੇ ਬੰਨੇ ਵੀ ਦਿਖਾ ਦੀ ਤਰਸ ਲੇਵਾ ਉਰਲੇ ਬੰਨੇ। ਠੀਕ ਹੈ ਜੀ।
ਔਰ ਥਣ ਥੁਣ ਜਿਹੜੀ ਚਵਾਈ ਵਾਲਾ ਬਾਈ ਇਹਦਾ ਕਰਮਾਂ ਵਾਲਾ, ਇਹ ਜਿਹਾ ਟਾਮੀਆਂ ਝੋਟੀਆਂ ਨੂੰ ਹੀ ਲੱਗਦਾ ਹੁੰਦਾ ਢਿੱਲੋਂ ਸਾਹਿਬ ਇਹ।
ਹਾਂ, ਥਣ ਥਨੋਟ ਵੀ ਚੰਗਾ ਬਣਾਊਗੀ ਤੇ ਬਣਾਊਗੀ ਵੀ ਪੂਰੀ ਦੂਰੀ ਤੇ, ਤੇ ਆਰਡਰ ਵੀ ਇਹ ਚੰਗਾ ਬਣਾਊਗੀ।
ਹਾਂ, ਬਹੁਤ ਜ਼ਿਆਦਾ ਚੰਗੀ ਬਣੂਗੀ ਬਾਈ ਕਰਮਾਂ ਵਾਲੀ, ਜੇ ਕੱਟੀ ਦੇ ਜਾਵੇ ਤਾਂ ਕਿਤੇ ਹੋਰ ਵੀ ਬੂਟੇ ਲਾਉਣ ਵਾਲਾ ਕੰਮ ਕਰ ਦੂ ਇਹ।
ਠੀਕ ਹੈ ਗੱਲ।
ਹਾਂ,
ਹਾਂ, ਨੰਬਰ ਬੋਲ ਦਿਓ ਆਪਣਾ।
ਆਪਣਾ ਨੰਬਰ ਬਾਈ ਜੀ ਉਹ ਪਹਿਲਾਂ ਵਾਲਾ ਨੰਬਰ ਹੈ ਜੀ, ਉਹੀ ਚੱਲਦਾ ਆਪਣੇ ਕੋਲੇ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ।
ਹਾਂਜੀ,
ਇਹ ਪਹਿਲਾਂ ਤਾਂ ਬੰਦ ਵੀ ਰਿਹਾ ਵਿੱਚ ਦੀ ਕਾਫੀ ਟਾਈਮ ਤਾਂ, ਜਦੋਂ ਸੀਜ਼ਨ 'ਚ ਸੀਗੇ, ਮਸ਼ੀਨ ਤੇ ਸੀ, ਕੰਬਾਈਨ ਤੇ, ਉਹ ਫੋਨ ਟਾਇਰ ਥੱਲੇ ਆ ਗਿਆ ਸੀ ਟਰੈਕਟਰ ਦੇ ਥੱਲੇ, ਤੇ ਸਿਮ ਵੀ ਟੁੱਟ ਗਿਆ ਸੀ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਫਿਰ ਚਲੋ WhatsApp ਤਾਂ ਚੱਲੀ ਗਿਆ ਉਹੀ ਨੰਬਰ ਤੇ ਉਵੇਂ ਹੀ, ਸਿਮ ਲੈਣ 'ਚ ਟਾਈਮ ਲੱਗ ਗਿਆ ਸਾਨੂੰ।
ਠੀਕ ਹੈ ਜੀ, ਠੀਕ ਹੈ ਗੱਲ।
ਤੇ ਉਹੀ ਨੰਬਰ ਆ ਬਾਈ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ।
ਤੇ ਹਾਂ, ਨੰਬਰ ਉਹੀ ਚੱਲਦਾ ਹੈ ਜ਼ੀਰੋ ਬਿਆਲੀ ਤੇਰਾਂ।
ਐਡਰੈਸ ਵੀ ਉਹੀ ਆ, ਆਪਣੀ ਰਿਹਾਇਸ਼ ਵੀ ਉਹੀ ਆ ਬਾਈ।
ਠੀਕ ਹੈ ਜੀ।
ਹਾਂ, ਡੱਲਾ।
ਤੇ ਕਈ ਸੱਜਣਾਂ ਨੂੰ ਆਏ ਹੋ ਗਿਆ ਸੀ ਵੀ ਕਿਤੇ ਬਾਹਰ ਚਲਿਆ ਗਿਆ ਮੈਂ, ਵੀ ਮੈਨੂੰ ਵੀ ਫੋਨ ਆਏ, ਕਹਿੰਦੇ ਵੀਰੇ ਵੀ ਬਾਹਰ ਚਲੇ ਗਏ ਤੁਸੀਂ, ਸਾਨੂੰ ਪਤਾ ਲੱਗਿਆ।
ਠੀਕ ਹੈ ਜੀ। ਹਾਂਜੀ,
ਮੈਂ ਕਿਹਾ ਨਹੀਂ ਬਾਈ, ਉੱਥੇ ਹੀ ਆ, ਨਾ ਆਪਾਂ ਬਾਹਰ ਅੱਜ ਜਾਈਏ ਨਾ ਕੱਲ ਜਾਈਏ, ਨਾ ਆਪਾਂ ਪਾਸਪੋਰਟ ਹਜੇ ਤੱਕ ਬਣਾਇਆ ਤੇ ਨਾ ਆਪਾਂ ਬਣਾਉਣਾ।
ਉਹ ਬਾਰੇ। ਠੀਕ ਹੈ ਗੱਲ। ਇੱਕ ਗੱਲ ਹੋਰ ਦੱਸਦਾ ਨਾ, ਆਪਣਾ ਸੱਜਣ ਇੱਕ ਬਾਹਰ ਵਗ ਵੀ ਗਿਆ ਮੈਸਾਂ ਛੱਡ ਕੇ, ਬਠਿੰਡੇ ਵਾਲਾ ਮਿੱਤਰ ਆਪਣਾ ਮੁੰਡਾ ਆਸਟ੍ਰੇਲੀਆ, ਉਹਦਾ ਜੀ ਲੱਗ ਨਹੀਂ ਰਿਹਾ, ਵੀਡੀਓ ਵੀ ਦੇਖਦਾ ਡੇਲੀ।
ਆਪਾਂ ਗੋਬਿੰਦਪੁਰੇ ਵਾਲਾ ਮੁੰਡਾ
ਉਹ ਕਹਿੰਦਾ ਮੇਰਾ ਜੀ ਨਹੀਂ ਲੱਗਦਾ ਗੁਰੀ, ਮੈਂ ਤਾਂ ਯਾਰ ਪੰਜਾਂ ਚਾਰਾਂ ਮਹੀਨਿਆਂ 'ਚ ਆਉਂਗਾ ਮੁੜ ਕੇ, ਕਹਿੰਦਾ ਮੈਂ ਤਾਂ ਇਹੀ ਕੰਮੇ ਚ ਲਾਉਂਗਾ ਆ ਕੇ।
ਬਾਈ, ਜਿਹੜੇ ਬੰਦੇ ਨੂੰ ਇਹਨਾਂ ਦਾ ਕਰਮ ਵਾਲੀਆਂ ਦਾ ਸ਼ੌਂਕ ਲੱਗ ਗਿਆ, ਜਿਹਨੂੰ ਇਹਨਾਂ ਨੇ ਰੋਟੀ ਦੇਤੀ ਬਾਈ, ਉਹਨੂੰ ਆਸਟ੍ਰੇਲੀਆ ਆਸਟ੍ਰੇਲੀਆ ਤਾਂ ਉਹਦੇ ਪੈਰਾਂ 'ਚ ਹੀ ਆ ਇੱਧਰ।
ਹਾਂ, ਠੀਕ ਹੈ ਗੱਲ। ਹਾਂ, ਉਹਦਾ ਜੀ ਵੀ ਨਹੀਂ ਲੱਗਦਾ ਇਹਨਾਂ ਤੋਂ ਬਿਨਾਂ ਜਾ ਕੇ।
ਜੇ ਜੇ ਇੱਕ ਬੰਦਾ ਬਾਈ ਪੰਜ ਹਜ਼ਾਰ ਨਫੇ ਨਾਲ ਵੀ ਇੱਧਰੋਂ ਭਰਾ ਆਪਣਾ ਵਧੀਆ ਕੰਮ ਚੱਲਦਾ ਸੀ, ਸੋਹਣੇ ਜਾਨਵਰ ਲੈ ਕੇ ਆਉਂਦਾ ਸੀ ਉਹ, ਪੰਜ ਹਜ਼ਾਰ ਰੁਪਏ ਨਾਲ ਵੀ ਇੱਕ ਮੱਝ ਲੈ ਕੇ ਆਪਾਂ ਜੇ ਰੋਜ਼ ਦੀ ਇੱਕ ਹੀ ਵੇਚ ਲਈਏ ਲਿਆ ਕੇ, ਤੇ ਵੀਡੀਓ ਦੇ ਜ਼ਰੀਏ ਕੰਮ ਵਧੀਆ ਚੱਲ ਪੈਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਗੱਲ। ਡੂਢ ਲੱਖ ਹੋ ਗਿਆ।
ਡੇਢ ਲੱਖ ਰੁਪਈਆ ਮਹੀਨੇ ਦਾ ਜਾਣੀ ਬੰਦੇ ਨੂੰ ਵਧੀਆ ਹੱਸ ਕੇ ਬਚਦਾ।
ਹਾਂਜੀ, ਇੱਥੇ ਹੀ ਕੈਨੇਡਾ ਹੈ,
ਜਿਹੜਾ ਖਰਚਾ ਉਹ ਇਹ ਕਰਮਾਂ ਵਾਲੀਆਂ ਦੁੱਧ ਪਾ ਕੇ ਕੱਢ ਦਿੰਦੀਆਂ ਮਹੀਨੇ 'ਚ, ਜਿੰਨਾ ਖਰਚਾ ਦੁੱਧ ਵੀ ਅੱਧਾ ਬਚਾਉਂਦੀਆਂ ਨੇ, ਖਰਚਾ ਉੱਧਰ ਨਿਕਲ ਜਾਂਦਾ, ਜਾਣੀ ਲੱਖ ਡੇਢ ਲੱਖ ਰੁਪਈਆ ਥੋੜਾ ਨਹੀਂ ਹੁੰਦਾ ਬਈ ਮਹੀਨੇ ਦਾ, ਜਿਹੜਾ ਬੰਦਾ ਕਮਾਉਣ ਲੱਗ ਜੇ।
ਦੁੱਧ ਵੀ ਅੱਧਾ ਬਚਾ ਦਿੰਦੀਆਂ ਨੇ। ਹਾਂ, ਬਹੁਤ ਹੋ ਜਾਂਦਾ।
ਤੇ ਕਈ ਕੈਨੇਡਾ ਅਮਰੀਕਾ 'ਚ ਜਾ ਕੇ ਵੀ ਉੱਥੇ ਭੁੱਖੇ ਬੈਠੇ ਆ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਬਾਈ, ਦਰ ਦਰ ਭਟਕਦੇ ਤੁਰੇ ਫਿਰਦੇ ਆ।
ਠੀਕ ਹੈ ਗੱਲ।
ਹੁਣ ਤਾਂ ਕੈਨੇਡਾ ਅਮਰੀਕਾ 'ਚ ਤਾਂ ਜਾਣੀ ਬਠਿੰਡਾ ਹੀ ਬਣ ਗਿਆ, ਤਾਂ ਆਪਣਾ ਇੱਧਰ ਪੰਜਾਬ ਹੀ ਬਣ ਗਿਆ ਉੱਥੇ ਤਾਂ ਜਾ ਕੇ ਕੈਨੇਡਾ 'ਚ ਤਾਂ ਰਹਿائش ਨੂੰ ਘਰ ਨਹੀਂ ਮਿਲਦੇ ਲੋਕਾਂ ਨੂੰ, ਉੱਧਰ ਵੀ ਭੁੱਖੇ ਬੈਠੇ ਨੇ ਕਈ
ਹਾਂਜੀ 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 ਹਾਂਜੀ। ਹਾਂ, ਉਹੀ ਗੱਲ ਆ ਵੀ ਇੱਧਰ ਵੀ ਯਾਰ ਆਪਾਂ ਚੰਗਾ ਮਤਲਬ ਕਮਾਈ ਦਾ ਸਾਧਨ ਬਣਾ ਸਕਦੇ ਇਹਨਾਂ ਜਰੀਏ, ਬੰਦਾ ਬਸ ਮਿਹਨਤ ਵਾਲਾ ਹੋਣਾ ਚਾਹੀਦਾ।
ਬਾਈ। ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਕਮਾਈ ਦਾ ਸਾਧਨ ਤਾਂ ਚਲੋ ਮਹਾਰਾਜ ਨੇ ਆਪਾਂ ਨੂੰ ਦਿੱਤੀਆਂ ਦਾਤਾਂ, ਇਹ ਵਿਰਸੇ 'ਚ ਮਿਲੀਆਂ ਇਹ ਚੀਜ਼ਾਂ ਆਪਾਂ ਨੂੰ ਬਾਈ।
ਹਾਂ, ਬੰਦਾ ਮਿਹਨਤ ਵਾਲਾ ਹੋਣਾ ਚਾਹੀਦਾ। ਹਾਂਜੀ ਹਾਂਜੀ, ਠੀਕ ਹੈ ਗੱਲ।
ਸੋ ਇਹੀ ਬੇਨਤੀ ਕਰਦੇ ਆ ਵੀ ਜਿਹਨੇ ਭਰਾ ਨੇ ਜਿੱਥੋਂ ਵੀ ਲੈਣੀ ਹੈ ਚੰਗੀ ਲਿਆ ਕਰੋ ਬਾਈ, ਤਕਰੀਬਨ ਪੰਦਰਾਂ ਕਿਲੋ ਤੋਂ ਪਲੱਸ ਦੁੱਧ ਵਾਲੀ ਲਿਆ ਕਰੋ ਮੱਝ, ਉਦੋਂ ਘੱਟ ਵਾਲੀ ਤਾਂ ਮਹਿੰਗਾਈ ਦੇ ਹਿਸਾਬ ਨਾਲ ਜਿਹੜੇ ਫੀਡਾਂ ਦਾਣੇ ਦੇ ਰੇਟ ਆ ਬਾਈ ਬਾਰਾਂ ਨਹੀਂ ਖਾਂਦੀ, ਫਿਰ ਆਪਣੀ ਆਪਦੀ ਲੇਬਰ ਬਣ ਜਾਂਦੀ ਆ ਉੱਪਰ ਜੋ ਖਰਚਾ ਆਪਾਂ ਜਿੰਨਾ ਕਰ ਲੈਂਦੇ ਆ।
ਹਾਂ ਹਾਂਜੀ, ਠੀਕ ਹੈ ਗੱਲ।
ਪੰਦਰਾਂ ਕਿਲੋ ਤੋਂ ਘੱਟ ਦੁੱਧ ਵਾਲੀ ਮੱਝ ਨਹੀਂ ਬਾਰਾਂ ਖਾਂਦੀ ਬਾਈ।
ਹਾਂਜੀ, ਠੀਕ ਹੈ ਜੀ ਗੱਲ।
ਪੰਦਰਾਂ ਤੋਂ ਬਾਹਰ ਵਾਲੀ ਮੱਝ ਬਰੀਡਿੰਗ ਵਾਸਤੇ ਵੀ ਚੰਗੀ, ਤੁਸੀਂ ਉਹਦੀ ਕੋਈ ਕੱਟੀ ਪਾਲਣੀ ਜਾਂ ਕੋਈ ਕੱਟਾ ਪਾਲਣਾ, ਉਹ ਚੀਜ਼ਾਂ ਵਾਸਤੇ ਵੀ ਚੰਗੀ ਔਰ ਦੁੱਧ ਨੂੰ ਵੀ ਚੰਗੀ ਬਾਈ।
ਹਾਂਜੀ ਹਾਂਜੀ, ਠੀਕ ਹੈ ਗੱਲ। ਲੈ ਸੱਜਣੋ, ਬਾਕੀ ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਬਾਈ ਆਮਨੇ ਦੇ ਘਰੋਂ, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਇਸੇ ਤਰ੍ਹਾਂ ਹੀ ਤਿੰਨਾਂ ਚਾਰਾਂ ਦਿਨਾਂ ਬਾਅਦ ਇੱਕ ਵੀਡੀਓ ਬਾਈ ਦੇ ਘਰੋਂ ਹੋਰ ਵੀ ਲੈ ਕੇ ਮਿਲਾਂਗੇ। ਤੇ ਹੁਣ ਕੰਮ ਆ ਜਿਹੜਾ ਕੰਮ ਨੇ ਯਾਰ ਹੁਣ ਰੈਗੂਲਰ ਚੱਲਦੇ ਰਹਿਣਾ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ। ਧੰਨਵਾਦ।
ਸਤਿ ਸ੍ਰੀ ਅਕਾਲ।